ਮਾ ਦੀ ਮਮਤਾ ਮਾਪਨਾ ਹੋਏ ਪਹਿਮਾਨਿਆ ਤੋਂ ਮਾ ਦੀ ਮਮਤਾ ਮਾਪਨਾ ਹੋਏ ਪਹਿਮਾਨਿਆ ਤੋਂ ਬਾਪੂ ਹੁੰਦਿਆ ਡਰਨਾ ਕੋਈ ਬੇਗਾਨਿਆਂ ਤੋਂ ਬਾਪੂ ਹੁੰਦਿਆ ਡਰਨਾ ਕੋਈ ਬੇਗਾਨਿਆਂ ਤੋਂ ਮਾ ਦੀ ਬੁੱਕਲ ਵਰਗ ਨੇ ਗਨਾ ਹੋਰ ਕਿਤੇ ਮਾਂ ਦੀ ਬੁੱਕਲ ਵਰਗਾ ਨਿਗਨਾ ਹੋਰ ਕਿਤੇ ਘਰ ਸੁਨਾ ਜਾ ਲੱਗਦਾ ਜੇ ਬਾਪੂ ਨਾਦ ਸੇ ਘਰ ਸੁਨਾ ਜਾ ਲੱਗਦਾ ਜੇ ਬਾਪੂ ਨਾਦ ਸੇ ਮਾਂ ਮਾ ਚੱਲ ਕੇ ਦਰਦ ਪਿੰਡੇ ਤੇ ਜੱਗ ਦਿਖਾਉਂਦੀਆਂ ਨੇ ਅਗੇ ਦਰਦ ਪਿੰਡੇ ਦੇ ਜੱਗ ਦਿਖਾਉਂਦੀਆਂ ਨੇ ਬਾਪੂਆਂ ਝੜਕਾਂ ਹੀ ਪੁੱਤ ਬਣਾਉਂਦੀਆਂ ਨੇ ਬਾਪੂਆਂ ਝੜਕਾਂ ਹੀ ਪੁੱਤ ਬਣਾਉਂਦੀਆਂ ਨੇ ਰਿਸ਼ਤਾ ਆਪਣੀ ਤਾਂ ਤੇ ਹੁੰਦਾ ਤਾਇਆ ਚਾਚਿਆਂ ਦਾ ਰਤਬਾ ਆਪਣੀ ਤਾਂ ਤੇ ਹੁੰਦਾ ਤਾਇਆ ਚਾਚਿਆਂ ਦਾ ਕਰਜ਼ੇ ਚਕਾ ਲਈ ਸਕਦਾ ਬੰਦਾ ਮਾਪਿਆਂ ਦਾ ਕਰਜ਼ੇ ਚਕਾ ਲਈ ਸਕਦਾ ਬੰਦਾ ਮਾਪਿਆਂ ਦਾ ਕਰਜ਼ੇ ਚਕਾ ਲਈ ਸਕਦਾ ਬੰਦਾ ਮਾਪੇ